ਕੀ ਨਾਮ ਜੀ ਤੁਹਾਡਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ, ਅੱਜ ਬੈਂਕ ਦੀ ਉਦਘਾਟਨ ਕਰਵਾ ਰਹੇ ਹੋ ਤੁਸੀਂ। ਕਿਹੜਾ ਬੈਂਕ ਹੈ, ਕੀ ਮਕਸਦ ਹੈ ਇਹਦਾ, ਕੀ ਕਰਨਾ ਚਾਹੋਗੇ ਤੁਸੀਂ ਇਹਦੇ ਵਿੱਚ ਬੈਸਟ?
ਅ, ਦੇਖੋ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਫੈਡਰਲ ਬੈਂਕ ਦੀ ਅ, ਮੋਗੇ ਵਿੱਚ ਅੱਜ ਨਵੀਂ ਬ੍ਰਾਂਚ ਖੁੱਲ ਰਹੀ ਹੈ। ਇਹ ਫੈਡਰਲ ਬੈਂਕ ਦੀ ਟੋਟਲ ਬ੍ਰਾਂਚਾਂ ਜੇ ਆਲ ਓਵਰ ਇੰਡੀਆ 'ਚ ਲਗਾਈਏ ਤਾਂ ਇੱਕ ਹਜ਼ਾਰ ਚਾਰ ਸੌ ਤਰਤਾਲੀਵੀਂ ਬ੍ਰਾਂਚ ਹੈ। ਪੰਜਾਬ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਬੱਤੀਵੀਂ ਬ੍ਰਾਂਚ ਹੈ। ਮੋਗੇ 'ਚ ਪਹਿਲੀ ਬ੍ਰਾਂਚ ਅਸੀਂ ਅਸੀਂ ਅੱਜ ਖੋਲ੍ਹਣ ਜਾ ਰਹੇ ਹਾਂ। ਤੇ ਇਸ ਬ੍ਰਾਂਚ ਦੇ ਵਿੱਚ ਜੇ ਸਰਵਿਸਿਜ਼ ਦੀ ਗੱਲ ਕਰੀਏ ਤਾਂ ਹਰ ਤਰ੍ਹਾਂ ਦੀਆਂ ਸਰਵਿਸਿਜ਼ ਜੋ ਵੀ ਇੱਕ ਬੈਂਕ ਦੇ ਵਿੱਚ ਹੁੰਦੀਆਂ ਨੇ, ਉਹ ਸਾਰੀਆਂ ਇੱਥੇ ਮਿਲਣਗੀਆਂ, ਜਿਵੇਂ ਕਿ ਸੇਵਿੰਗ ਖਾਤੇ, ਚਾਲੂ ਖਾਤੇ, ਫਿਕਸਡ ਡਿਪੋਜ਼ਿਟਸ ਤੇ ਹਰ ਤਰ੍ਹਾਂ ਹਰ ਪ੍ਰਕਾਰ ਦੇ ਲੋਨ, ਬਿਜ਼ਨਸ ਵਾਸਤੇ ਕਾਰ ਲੋਨ ਤੇ ਹਾਊਸਿੰਗ ਲੋਨ, ਰਿਟੇਲ ਦੂਜੇ ਲੋਨ ਹੋ ਗਏ, ਐਜੂਕੇਸ਼ਨ ਲੋਨ ਹੋ ਗਏ ਤੇ ਹਰ ਤਰ੍ਹਾਂ ਦੇ ਲੋਨ ਮਤਲਬ ਮਿਲਣਗੇ। ਤੇ ਪਲੱਸ ਇਹਦੇ ਵਿੱਚ ਅਸੀਂ ਇੰਸ਼ੋਰੈਂਸ ਦੇ ਸਾਰੇ products, car insurance, bike insurance, health insurance, life insurance ਵੀ ਦਵਾਂਗੇ। ਪਲੱਸ ਅਸੀਂ ਸਟਾਕ ਮਾਰਕੀਟ ਨਾਲ ਰਿਲੇਟਡ ਜਿਹੜੇ ਇਨਵੈਸਟਮੈਂਟ ਪ੍ਰੋਡਕਟਸ ਹੁੰਦੇ ਨੇ, ਅਹ ਜਿਵੇਂ ਕਿ ਮਿਊਚੁਅਲ ਫੰਡਸ ਹੋ ਗਏ, ਐਸ I P ਹੋ ਗਿਆ, ਉਹ ਸਭ ਵੀ ਇੱਥੇ ਅਵੇਲੇਬਲ ਹੋਏਗਾ। ਤੇ ਫੈਡਰਲ ਬੈਂਕ ਅ, ਬਾਕੀ ਬੈਂਕਾਂ ਨਾਲੋਂ ਥੋੜਾ ਜਿਹਾ ਅਲੱਗ ਹੈ, ਕਿਉਂਕਿ ਫੈਡਰਲ ਬੈਂਕ ਦੇ ਵਿੱਚ ਅਸੀਂ ਜ਼ਿਆਦਾਤਰ
ਸੁਨੀਲ ਸਰ, ਇਹੀ ਮੇਰਾ ਸਵਾਲ ਸੀ ਵੀ ਜਿਸ ਤਰ੍ਹਾਂ ਬੈਂਕ ਪਹਿਲਾਂ ਵੀ ਆਪਣੇ ਇੱਥੇ ਬਹੁਤ ਨੇ, ਤੁਸੀਂ ਬੈਂਕਾਂ ਦੇ ਵਿੱਚ ਕੀ ਇਸ ਤਰ੍ਹਾਂ ਹਟ ਕੇ ਕਸਟਮਰ ਨੂੰ ਪੇਸ਼ ਕਰੋਗੇ, ਜਿਹੜਾ ਕਸਟਮਰ ਤੁਹਾਡੇ?
ਹਾਂਜੀ। ਬਿਲਕੁਲ, ਮੈਂ ਉਹੀ ਦੱਸਣਾ ਚਾਹੁੰਦਾ ਕਿ ਫੈਡਰਲ ਬੈਂਕ ਜੋ ਹੈ, ਉਹ ਆਪਣੇ ਕਸਟਮਰਸ ਨਾਲ ਇੱਕ ਤਰ੍ਹਾਂ ਨਾਲ ਰਿਲੇਸ਼ਨਸ਼ਿਪ 'ਚ ਬਹੁਤ ਜ਼ਿਆਦਾ ਵਿਸ਼ਵਾਸ ਕਰਦਾ ਹੈ। ਅਸੀਂ ਫੈਮਿਲੀ ਤਰ੍ਹਾਂ ਨਾਲ ਐਡ ਹੋ ਜਾਂਦੇ ਹਾਂ, ਕਸਟਮਰ ਨੂੰ ਫੈਮਿਲੀ ਦੇ ਤੌਰ ਤੇ ਅਸੀਂ ਟਰੀਟ ਕਰਦੇ ਹਾਂ। ਤੇ ਸਾਡੇ ਵਿੱਚ ਇੱਕ ਖਾਸੀਅਤ ਹੈ, ਸਾਡਾ EMPLOYEE ਜਿਹੜਾ ਹੈ ਉਹ ਥੋੜਾ ਲੰਬੇ ਸਮੇਂ ਤੱਕ ਬ੍ਰਾਂਚ ਦੇ ਵਿੱਚ ਰਹਿੰਦਾ ਹੈ। ਬਹੁਤ ਜਲਦੀ ਜਲਦੀ ਅਸੀਂ EMPLOYEE change ਨਹੀਂ ਕਰਦੇ। ਉਹਦੇ ਨਾਲ ਕੀ ਹੈ ਕਿ ਕਸਟਮਰ ਨਾਲ ਇੱਕ ਲੰਬੇ ਤੌਰ ਤੇ ਇੱਕ ਰਿਲੇਸ਼ਨ ਬਣਦਾ ਹੈ ਤੇ ਜਿਹੜਾ ਕਿ ਸਾਲੋਂ ਸਾਲ ਚੱਲਦਾ ਹੈ। ਤੇ EMPLOYEE transfer ਵੀ ਹੁੰਦਾ ਹੈ ਤਾਂ ਆਸ-ਪਾਸ ਹੀ ਕਿਤੇ ਹੁੰਦਾ ਹੈ ਤੇ ਕਸਟਮਰ ਹਮੇਸ਼ਾ ਸਾਡੇ ਨਾਲ ਜੁੜਿਆ ਰਹਿੰਦਾ ਹੈ। ਉਹ ਹਮੇਸ਼ਾ ਫੈਡਰਲ ਬੈਂਕ ਵਿੱਚ ਆ ਕੇ ਆਪਦਾ ਮਤਲਬ ਹੋਮਲੀ ਫੀਲ ਕਰਦਾ ਹੈ। ਉਹਨੂੰ ਐ ਹੁੰਦਾ ਹੈ ਕਿ ਵੀ ਜਿਵੇਂ ਆਪਦੇ ਘਰ 'ਚ ਹੀ ਬੈਠਾ ਹੈ ਉਹ। ਤੇ ਇਹ ਥੋੜਾ ਜਿਹਾ ਡਿਫਰੈਂਸ ਹੈ। ਹਾਂਜੀ।
ਸਰ, ਇਹ ਇੱਕ ਛੋਟੀ ਜਾਣਕਾਰੀ ਹੈ ਵੀ ਆਰਬੀਆਈ ਤੋਂ ਪ੍ਰਮਾਣਿਤ ਹੈ ਬੈਂਕ?
ਹਾਂਜੀ ਹਾਂਜੀ ਇਹ ਸੈਕੰਡ ਸ਼ਡਿਊਲ ਦੇ ਵਿੱਚ ਆਉਂਦਾ ਹੈ। ਉੱਨੀ ਸੌ ਇਕੱਤੀ ਚ ਸਾਡੀ ਪਹਿਲੀ ਬ੍ਰਾਂਚ ਖੁੱਲੀ ਸੀਗੀ। ਉੱਨੀ ਸੌ ਸੱਤਰ ਦੇ ਵਿੱਚ ਫੈਡਰਲ ਬੈਂਕ ਨੂੰ ਸੈਕੰਡ ਸ਼ਡਿਊਲ ਵਿੱਚ ਸ਼ਾਮਿਲ ਕੀਤਾ ਗਿਆ ਸੀਗਾ। ਸ਼ਡਿਊਲਡ ਕਮਰਸ਼ੀਅਲ ਬੈਂਕ ਹੈ। ਚਾਰ ਪੁਆਇੰਟ ਅਠੱਤੀ ਲੱਖ ਕਰੋੜ ਦਾ ਸਾਡਾ ਟੋਟਲ ਬਿਜ਼ਨਸ ਹੈ। ਆਲ ਓਵਰ ਇੰਡੀਆ ਸਾਡੀ ਪ੍ਰੈਜ਼ੈਂਸ ਹੈ।